ਇਸ ਟਾਈਮ ਬਾਰਿਸ਼ ਹੋ ਰਹੀ ਹੈ ਕਿ ਨਹੀਂ ਹੋ ਰਹੀ। ਕੋਟ ਸ਼ਮੀਰ ਬਾਈ ਪੱਚੀ ਤੀਹ ਮਿੰਟਾਂ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ, ਬਹੁਤ ਤੇਜ਼ ਜ਼ਿਆਦੇ। ਦੇਖੋ ਤੁਸੀਂ ਬਾਈ, ਤੁਹਾਡੇ ਪਹੁੰਚੀ ਹੈ ਕਿ ਪਹੁੰਚੀ ਨਹੀਂ ਬਾਰਿਸ਼ ਬਾਈ? ਚਿੱਬ ਕੱਢੂ ਬਾਰਿਸ਼ ਹੋ ਰਹੀ ਹੈ ਬਾਈ। ਇੰਨਾ ਮੀਂਹ ਹੋਊਗਾ, ਮੈਨੂੰ ਲੱਗਦਾ ਘੱਟੋ ਘੱਟ ਵੀਹ ਵੀਹ ਪੱਚੀ ਪੱਚੀ ਉਂਗਲਾਂ ਮੀਂਹ ਇਦੂੰ ਪਹਿਲਾਂ ਪੈ ਗਿਆ ਹੋਊਗਾ ਇੱਥੇ। ਬਹੁਤ ਤੇਜ਼ ਮੀਂਹ ਹੈ ਬਾਈ, ਲਗਾਤਾਰ ਵੀਹ ਪੱਚੀ ਮਿੰਟਾਂ ਤੋਂ ਬਾਰਿਸ਼ ਪਈ ਜਾਂਦੀ ਹੈ, ਮੀਂਹ ਹੋਈ ਪਈ ਜਾਂਦਾ ਹੈਗਾ ਲਗਾਤਾਰ। ਦੇਖੋ ਬਾਈ, ਘਰ ਵੀ ਪਾਣੀ ਕੱਢ ਨਹੀਂ ਰਹੇ, ਇੰਨਾ ਮੀਂਹ ਹੈ। ਤੁਹਾਡੇ ਪਿੰਡ 'ਚ ਮੀਂਹ ਪਹੁੰਚਿਆ ਕਿ ਪਹੁੰਚਿਆ ਨਹੀਂ ਬਾਈ, ਕਮੈਂਟ ਜ਼ਰੂਰ ਕਰ ਦਿਓ। ਮੌਸਮ ਤਾਂ ਬਾਈ ਠੰਡਾ ਹੋ ਗਿਆ ਪੂਰਾ। ਗੱਲ ਕਰ ਮੱਕੀ ਵਾਲੇ ਭਰਾ ਪਿੱਟਦੇ ਹੋਣਗੇ, ਕਿਹੜਿਆਂ ਦੀ ਮੱਕੀ ਖੜੀ ਆ ਹਲੇ, ਉਹ ਕਹਿੰਦੇ ਆ ਮੀਂਹ ਪਵੇ ਨਾ, ਤੇ ਝੋਨੇ ਵਾਲੇ ਕਹਿੰਦੇ ਆ ਮੀਂਹ ਪੈ ਜੇ। ਆਏਂ ਜੇ ਮਸਲਾ ਬਣਿਆ ਖੜਾ, ਰੱਬ ਵੀ ਫਿਰ ਅੱਜ ਕੱਢ ਗਿਆ ਘਰਾਟ। ਮੰਨ ਕੇ ਚੱਲੋ ਆਪਣੇ ਪਹਿਲਾਂ ਦੋ ਦੋ ਤਿੰਨ ਤਿੰਨ ਉਂਗਲਾਂ ਮੀਂਹ ਪਿਆ ਦੋ ਤਿੰਨ ਵਾਰੀ, ਅੱਜ ਗੱਲ ਕਰ ਬਾਈ ਫੁੱਲ ਮੀਂਹ ਆ ਪਿੰਡ ਕੋਟ ਸ਼ਮੀਰ 'ਚ, ਫੁੱਲ ਜ਼ੋਰ ਦਾ ਮੀਂਹ ਪਈ ਜਾਂਦਾ ਬਾਈ। ਤੀਹ ਚਾਲੀ ਮਿੰਟ ਹੋ ਗਏ ਰੱਬ ਨੂੰ। ਮੈਨੂੰ ਲੱਗਦਾ ਅੱਜ ਤਾਂ ਵੱਟਾਂ ਤੋੜੂਗਾ ਤੇ ਕੰਘਾਂ ਚਕਾਊਗਾ, ਘਾਰੇ ਪਾਊਗਾ ਉੱਚੇ ਵਾਹਣਾਂ 'ਚ ਬਾਈ ਨੀਵੇਂ ਵਾਲਿਆਂ ਦੇ। ਘਾਰਾ ਬੰਦ ਕਰਨਾ ਫਿਰ ਤੁਹਾਨੂੰ ਪਤਾ ਔਖਾ ਹੋ ਜਾਂਦਾ। ਘਾਰਾ ਪੈਂਦਾ ਵੀ ਬਾਈ ਫਿਰ ਟਰਾਲੀਆਂ ਟਰਾਲੀਆਂ ਦੇ ਐ, ਐ ਨਹੀਂ ਪਤਾ ਦੋ ਟਰਾਲੀਆਂ ਦਾ ਪੈ ਜੇ, ਤਿੰਨ ਟਰਾਲੀਆਂ ਦਾ ਪੈ ਜੇ, ਫਿਰ ਚੱਕਣਾ ਬਹੁਤ ਔਖਾ ਹੋ ਜਾਂਦਾ ਬਾਈ। ਨਾ ਫਿਰ ਅਗਲੇ ਦਾ ਲਾਂਭਾ ਯਾਰ, ਮੇਰੇ ਘਾਰਾ ਪੈ ਗਿਆ, ਉਹ ਪੈ ਗਿਆ, ਨੀਵੇਂ ਵਾਲੇ ਵਾਹਣ 'ਚ ਚੱਕਣਾ ਪਊਗਾ, ਮੇਰੇ ਬੂਝੇ ਪੱਟ ਤੇ ਉਹ ਕਰਤੇ, ਬਹੁਤ ਕੁਛ ਹੁੰਦਾ ਫਿਰ ਬਾਈ ਯਾਰ। ਬਹੁਤ ਤੇਜ਼ ਮੀਂਹ ਆ ਬਾਈ ਪਿੰਡ ਕੋਟ ਸ਼ਮੀਰ। ਪਸ਼ੂ ਤਾਂ ਬਾਈ ਨਜ਼ਾਰੇ 'ਚ ਆ ਗਏ ਉਹ ਦੇਖੋ ਤੁਸੀਂ। ਕੱਲ ਕੱਲ ਮੱਛਰ ਵੀ ਬਹੁਤ ਹੋ ਜੂ ਬਾਈ, ਮੀਂਹ ਤੋਂ ਬਾਅਦ ਮੱਛਰ ਵੀ ਬਹੁਤ ਹੋ ਜਾਂਦਾ। ਕਿੱਥੇ ਕੋਈ ਫਾਇਦਾ ਹੁੰਦਾ ਬਾਈ, ਨਾਲ ਚੀਜ਼ ਦਾ ਨੁਕਸਾਨ ਤਾਂ ਹੁੰਦਾ ਹੀ ਹੁੰਦਾ ਯਾਰ ਕਿਸੇ ਦਾ। ਰੱਬ ਫੁੱਲ ਘੁਲਿਆ ਖੜਾ ਬਾਈ ਅੱਜ ਤਾਂ, ਪੰਤਾਲੇ ਪਾਣੀ ਨਹੀਂ ਕੱਢ ਰਹੇ ਬਾਈ, ਇੰਨਾ ਮੀਂਹ ਹੈ। ਲਾਈਵ ਨੂੰ ਸ਼ੇਅਰ ਕਰ ਦਿਆ ਕਰੋ ਬਾਈ ਜੇ ਚੰਗਾ ਲੱਗਦਾ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਹੜੇ ਵੀਰ ਜੁੜੇ ਆ ਬਾਈ ਕਮੈਂਟ ਜ਼ਰੂਰ ਕਰਿਓ ਵੀ ਤੁਹਾਡੇ ਪਿੰਡ ਮੀਂਹ ਪਹੁੰਚਿਆ ਕਿ ਪਹੁੰਚਿਆ ਨਹੀਂ।
ਮੈਨੂੰ ਲੱਗਦਾ ਮੱਕੀ ਵਾਲਾ, ਆਪਾਂ ਤਾਂ ਮੱਕੀ ਵੱਢ ਲਈ ਸੀ ਤੇ ਮੱਕੀ ਵਾਲਾ ਵਾਹਣ ਆਈਂ ਕੱਦੂ ਕਰਨਾ ਪਊਗਾ, ਵਿੱਚੇ ਕੱਦੂ ਕਰਨਾ ਪਊਗਾ ਆਈਂ। ਤਵੀਆਂ ਤਾਂ ਮਾਰਤੀਆਂ ਸੀ, ਰੂਟਾਵੇਟਰ ਮਾਰ ਕੇ ਮੈਨੂੰ ਲੱਗਦਾ ਆਈਂ ਕੱਦੂ ਕਰਨਾ ਪਊਗਾ ਬਈ। ਕਿਹੜੇ ਹਿਸਾਬ ਨਾਲ ਹਾਲਾਤ ਬਣੇ ਖੜ੍ਹੇ ਆ। ਕਿਉਂ ਹੁਣ ਇਹ ਤੋਂ ਬਾਅਦ ਬਈ ਪੰਜ ਸੱਤ ਦਿਨ ਤਾਂ ਵਾਹਣ ਬਹਿਣਾ ਨੀਗਾ, ਫਿਰ ਦੇਹਨਿਆਂ ਵਿੱਚ ਪਾਣੀ ਛੱਡ ਕੇ ਐਂ ਕੱਦੂ ਕਰ ਦਾਂਗੇ। ਮੀਂਹ ਬਹੁਤ ਜ਼ਿਆਦਾ ਪਿਆ ਬਈ ਅੱਜ, ਵੱਟਾਂ ਟੁੱਟੀਆਂ ਹੋਣਗੀਆਂ। ਕਿਉਂ ਬਈ ਲਾਈਟ ਬਹੁਤ ਜ਼ਿਆਦਾ ਆਈ ਜਾਂਦੀ ਸੀ ਹੁਣ ਦੋ ਤਿੰਨ ਦਿਨਾਂ ਦੀ, ਤੇ ਲੋਕ ਵਾਹਣ ਭਰੀ ਬੈਠੇ ਸੀ, ਜਮ੍ਹਾਂ ਕਰਨੀਆਂ ਸੀ ਝੋਨੇ, ਉੱਤੋਂ ਮੀਂਹ ਪੈ ਗਿਆ ਤੇ ਟੁੱਟਣਾ ਤਾਂ ਜ਼ਰੂਰੀ ਸੀ ਬਈ। ਫਿਰ ਲਾਈਟ ਵੀ ਯਾਰ ਬਿਜਲੀ ਵਾਲੇ ਉਦੋਂ ਬਾਹਲੀ ਦਿੰਦੇ ਆ ਕਦੋਂ ਮੀਂਹ ਪੈਣ ਵਾਲਾ ਹੁੰਦਾ। ਉਦੋਂ ਮੇਰੇ ਵਰਗਾ ਕੋਈ ਤਿਹਾਇਆ ਹੁੰਦਾ, ਅਗਲਾ ਕਹਿੰਦਾ ਚੱਲ ਯਾਰ ਮੀਂਹ ਮੀਂਹ ਤਾਂ ਪਿਆ ਨਹੀਂ ਤੇ ਆਪਾਂ ਪਾਣੀ ਛੱਡੀ ਰੱਖ ਗਏ, ਤੇ ਫਿਰ ਬਈ ਕੰਨੀਆਂ ਲਾਈ ਬੈਠੇ ਆ ਹੁਣ ਹਰੇਕ ਬੰਦਾ, ਤੇ ਵੱਟਾਂ ਟੁੱਟਣ ਚੱਲ ਗਈਆਂ ਹੋਣਗੀਆਂ ਹੁਣ। ਚਲੋ ਧੰਨਵਾਦ ਬਈ ਕਿਹੜੇ ਬੰਦੇ ਜੁੜੇ, ਤੇ ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੇ ਲਾਈਵ 'ਚ ਮਿਲਦੇ ਆਂ ਬਈ।